ਫਰੀ ਆ ਪੂੰਝੇ ਚ ਇਹਦੇ ਸਤਾਰਾਂ ਫਰ ਹੁੰਦੇ ਆ ਕਹਿੰਦੇ। ਇਹ ਵੀ ਗਿਣ ਕੇ ਦਿਖਾ ਸਾਨੂੰ, ਐ ਨਹੀਂ ਅਸੀਂ ਮੰਨਦੇ।
ਲੈ ਬਈ, ਗਿਣ ਲਾ ਫਿਰ ਤੂੰ।
ਆਪ ਹੀ ਕਹਿਣਾ।
ਇੱਕ, ਦੋ।
ਜੇ ਸਾਨੂੰ ਤੂੰ ਚਾਰ ਹਜ਼ਾਰ ਰੁਪਏ ਦੇ ਤੇ ਤੈਨੂੰ ਪੱਲੇ ਬਣਾ ਕੇ ਅਸੀਂ ਵਿਖਾਉਣੇ ਆ।
ਇੱਕ ਮਿੰਟ ਮੈਂ ਲਾ ਰ- ਰਾਜੂ ਦਾ ਪਿੰਜਰਾ ਕਿੱਡਾ
ਹਾਂ, ਲੈ ਵੇਖੀ ਲੈ।
ਹਾਂ
ਚਲੋ ਹੁਣ ਦੱਸੋ।
ਹਨਾ, ਪੰਜ ਹਜ਼ਾਰ ਤਾਂ ਉਹ ਤੇ ਲੱਗਾ ਸਾਡਾ ਤੇ ਨਾਲੇ ਵਿੱਚ ਉਹਨੇ
ਉੱਤੇ ਨਹੀਂ ਲੱਗਿਆ ਤੇ ਤੂੰ ਪੱਲਿਆਂ ਦੀ ਲਾਦਾ ਦੋਵਾਂ ਦੇ।
ਇਹਦੇ ਨਾਲ ਨੇ ਬੁੜੇ ਵੀ ਕਰਾਇਆ ਕੰਮ ਕੁਛ
ਤੋਤਾ ਵੀ ਕੌੜੀਆਂ ਬਣਾਉਣੀਆਂ
ਆ ਜਾ
ਹੋਰ।
ਕੀ
ਯਾਰ, ਜੇ ਉਹ ਜਗਦੇਵ ਨੇ ਯਾਰ ਆ-
ਨਿੰਬੜੇ ਵੀ ਕਰਾਇਆ।
ਹਾਂ ਹਾਂ, ਚੱਲ ਬਈ ਹੋਣਗੇ ਬਿਆਲੀ ਸੌ ਤਾਂ ਲਾ ਕੇ ਕਰ।
ਜਗਦੇਵ ਯਾਰ, ਠੀਕ ਆ, ਜਗਦੇਵ ਉਹ ਲੈ ਗਿਆ ਚਾਰ ਹਜ਼ਾਰ ਚ ਲੈ ਗਿਆ, ਚਾਰ ਰੱਖ ਲੈਣੇ ਯਾਰ ਉਹ ਯਾਰ ਬਸ ਯਾਰ।
ਉਹਨੇ ਪਤਾ ਨਹੀਂ ਕੀ ਬਣਾਇਆ ਸੀਗਾ ਇਹ ਇਹ ਇਹਨਾਂ ਵੱਲ ਤੇ ਲੱਗਾ ਅਠਾਈ ਅਠਾਈ ਸੌ
ਚਲੋ ਦਫਾ ਕਰੋ, ਭਕਾਈ ਨਾ ਕਰੋ, ਦੇਖੋ। ਚਲੋ ਬਈ, ਚੱਲ ਵੀ ਮੁੰਡਿਆ, ਕਬੂਤਰ ਦਿਖਾਓ।
ਓਏ ਸੱਚ ਬਰਗਾੜੀ ਵੀ ਦੁਕਾਨ ਖੋਲ ਗਿਆ ਨਾ ਕਬੂਤਰਾਂ ਕਬਾਤਰਾਂ ਵਾਲੀ।
ਹਾਂ, ਉਹ ਬਹੁਤ ਸੋਹਣੇ ਪਿੰਜਰੇ ਬਣਾਉਂਦਾ।
ਇਹ ਤੇ ਪਿੰਜਰੇ ਪੁੰਜਰੇ ਵੀ ਬਹੁਤ ਘੈਂਟ ਬਾਹਰ ਦਾ ਸਮਾਨ ਜਵਾਬ।
ਹੂੰ ਹੂੰ
ਘੈਂਟ ਪੈਸਾ।
ਚੱਲ ਸੋਨੀ, ਦਿਖਾ ਯਾਰ ਕਬੂਤਰ ਦੋ।
ਉਹ ਚਾਹ ਨੂੰ ਆਵਾਜ਼ ਤੇ ਨਹੀਂ ਓਏ।
ਚੱਲ ਨੂੰ ਆਵਾਜ਼ ਦੇ ਹਾਂ ਘਰੇ।
ਚਾਹ ਹੈ ਨਹੀਂ ਬਣਾ ਚਾਹ ਤਾਂ ਮੈਂ ਨਹੀਂ ਬਣਾਉਂਗਾ। ਨਹੀਂ, ਉਹ ਰੌਲਾ ਨਾ ਪਾਈਂਗਾ, ਜਵਾਬ ਹੋਣਾ ਟਰੇ।
ਭਰਾਵਾ ਇਹਨੂੰ ਕੁਛ ਕਹਿਣਾ ਮਾੜਾ ਜਿਹਾ।
ਇਹ ਸਿੱਧੇ ਆ ਬਈ ਸਾਡੇ, ਸ਼ਿਕਲਾ ਸ਼ੁਕਲਾ ਪਾ ਦੇ ਕੋਈ।
ਲੈ ਬਾਹਰ ਤੋਂ ਦਿਖਾਏ ਕਿ ਲੋੜ ਨੀ।
ਇਹ ਦੇਖ, ਇਹ ਬੱਚਾ ਕਿਵੇਂ ਆ?
ਇਹ ਡਾਊਗਾ ਬਾਈ,
ਇਧਰ ਨੂੰ ਝਾਕ, ਚਕਾ ਇਹਨੂੰ ਹੋਣਾ।
ਇਹ ਡਾਊਗਾ ਬਾਈ। ਫਿਰ ਰਾਤ ਨੂੰ ਗੋੜ ਤੇਰੀ ਵੀਡੀਓ ਵੂਡੀਓ ਮਾਰੇ ਨਹੀਂ ਆਏ।
ਆ ਵੇ, ਇੱਥੋਂ ਲਾਲ ਆ, ਧੌਣ ਕਾਲੀ ਇਹਦੀ, ਪੂਛ ਵੀ ਕਾਲੀ ਆ।
ਹਾਂ, ਰੰਗ ਕਿੰਨਾ ਸੋਹਣਾ ਨਾ ਬੱਚੇ ਦਾ। ਕਿਵੇਂ ਹਲੇ ਕੱਢੇ ਕੁੱਢੇ ਨਹੀਂ?
ਨਾ ਕੱਢ ਦਣਾ ਬਾਹਰ, ਬਸ ਉੱਡ ਕੇ ਬਹਿ ਜਾਂਦਾ ਛਤਰੀ ਤੇ।
ਠੀਕ ਹੈ,
ਉੱਡਣ ਲੱਗ ਜਾਣਾ ਬਸ ਇਹਨੇ।
ਠੀਕ ਹੈ, ਠੀਕ ਹੈ।
ਇਹ ਪੁੰਨੂ ਵਾਲੇ ਆ।
ਹੂੰ ਹੂੰ ਨਹੀਂ ਚੜਾਈ ਆ ਫਿਰ ਤੇਰੀ ਸੁੱਕੀ ਹੈ ਕਿ ਰਵੇ ਬਾਰੇ ਕੁਛ ਦੱਸਣਾ ਚਾਹੁੰਦਾ ਤੂੰ?
ਹਾਂ,
ਰਵੇ ਵਾਲੇ ਇਹ ਬਈ ਇਹ ਫੁੱਫੜ ਵਾਲੇ ਰਵੇ ਆ, ਇਹ ਬਾਹਰ ਨਿਕਲਦੇ ਆ ਬਾਹਰ।
ਬਾਹਰ ਨੂੰ ਨਿਕਲ ਜਾ ਕਹਿੰਦਾ।
ਹਾਂ ਓਏ, ਨਾ ਠੀਕ ਆ।
ਆ ਵੇਖ,
ਇਹ ਫੁੱਫੜ ਵਾਲਾ ਰਵਾ ਇਹਨਾਂ ਨਾਲ ਬਾਹਰ ਨੂੰ ਨਿਕਲਦੇ ਆ।
ਹਾਂ, ਇੱਕ ਪੈਰ ਦਾ ਅੱਡਦਾ ਕੱਟਦਾ ਕੀ ਚੱਕਰ ਦਾ?
ਇਹ ਪੁੰਨੂ ਵਾਲੇ ਆ।
ਹੁਣ ਐ ਨਾ ਕਹਦੀ ਭਰਾਵਾ ਬੈਠਣ ਦਾ ਪੁੱਛਦੇ ਕਰ।
ਹਾਂ
ਠੀਕ ਹੈ, ਸੋਹਣਾ ਬੱਚਾ ਤਾਂ।
ਨਹੀਂ, ਫੁੱਫੜ ਵਾਲੇ ਬੱਚੇ ਹੈਗੇ ਤੇਰੇ ਕੋਲ ਕਿ ਨਹੀਂ?
ਹਾਂ, ਉਹਨਾਂ ਚ ਹੀ ਆ ਇਹ।
ਆ ਆ ਕਬੂਤਰ ਦੇ
ਨਹੀਂ, ਇਹਦੇ ਨਹੀਂ।
ਇਹਦੇ ਨਹੀਂ।
ਉਹ ਕਬੂਤਰੀ ਆ ਜਿਹੜੀ ਸਾਹਮਣੇ ਫਿਰਦੀ ਕਾਲ ਚੀਨੀ ਉਹ।
ਆਹਾ ਹੈ, ਠੀਕ ਹੈ।
ਹਾਂ, ਇਹਦੇ ਆ, ਇਹਦੇ ਆ। ਇਹਦਾ
ਉਹ ਕੁੰਡੇ ਜਿਵੇਂ ਬਿਠਾਏ ਜਿਵੇਂ ਉਹ ਕੱਢਦੇ ਨਹੀਂ ਹੁੰਦੇ
ਆ ਕਬੂਤਰੀ, ਕਬੂਤਰ ਕਿਹੜਾ ਸੀ ਉਹਦਾ?
ਕਬੂਤਰ ਕਬੂਤਰ ਦਾ ਆ ਬੈਠਾ ਸੀ, ਲੈ ਆਂਦਿਆ ਵਿੱਚ ਬੈਠਾ, ਵਿਚਾਲੇ ਵਿਚਾਲੇ ਬੈਠਾ, ਥੱਲੇ ਬੈਠਾ।
ਠੀਕ ਆ, ਆਹ ਹੈ,
ਆਹਾ,
ਆ ਕਬੂਤਰ ਹੈ। ਕਿੰਨੇ ਖੜਾਈ ਬੈਠਾ ਇੱਕ ਬੱਚਾ ਕਿ ਹੈ ਨਹੀਂ ਹੋਰ?
ਹੈ ਨਹੀਂ।
ਆਹ ਹੀ ਇੱਕ ਬੱਚਾ
ਇੱਕ ਹੀ ਹੈ। ਬੜਾ ਹਜੇ ਲਾਂਗਾ ਨਹੀਂ ਸੀ ਨਾ ਜੋੜਨ।
ਜੋੜਨ ਨਹੀਂ ਆਉਂਦਾ।
ਆ ਰੱਤਾ ਆ ਕਿਹਦੇ ਦਾ?
ਇਹ ਉੱਥੋਂ ਆਇਆ ਹੋਇਆ ਸੀ ਜੱਤਾਂ।
ਅੱਛਾ, ਇਹ ਕਬੂਤਰ ਸਾਰੇ ਸੋਹਣੇ।
ਬੱਚੇ ਦਾ ਇੱਧਰ ਆ।
ਚੱਲ ਪਰੇ ਹਟ, ਇਧਰ ਵੀ ਦੇਖ ਗਏ।
ਦੋਣਾ
ਆਹ ਗਲਤ ਹੋ ਗਿਆ ਕੰਮ ਯਾਰ, ਹਨਾ?
ਕਿਵੇਂ?
ਉਹਦੀ ਮਾਂ ਸੱਚ ਥੱਲੇ ਬੈਠੀ ਹੈ।
ਕਿੱਥੇ?
ਕਾਲੀ ਚੀਨੀ, ਉਹਦੀ ਮਾਂ ਥੱਲੇ ਬੈਠੀ ਇੱਧਰ।
ਚੱਲ ਦੁਬਾਰਾ ਬਣਾਓ ਫਿਰ,
ਉਹ ਬੈਠੀ ਵਾਹ ਉਵੇਂ ਹੀ, ਹਾਂ।
ਥੱਲੇ ਬੈਠੀ ਕਾਲੀ ਚੀਨੀ ਆ।
ਦੁਬਾਰਾ ਬਣਾ ਲਓ ਕੱਟ ਕੇ।
ਹੂੰ ਹੂੰ ਆ ਆ ਵੀ ਉਹ ਪਿਛਲੀ ਵਾਰ ਵਾਲਾ ਨਹੀਂ ਬੱਚਾ ਕਿਹਾ ਸੀ ਨਵਾਂ ਕੱਢਿਆ? ਪਿਛਲੀ ਵਾਰ ਤਾਂ ਗੰਮਾ ਦਾ ਹੀ ਸੱਚ ਨਾ।
ਨਹੀਂ, ਉਹਦਾ ਭਰਾ ਹੀ ਹੈ ਇਹ।
ਠੀਕ ਹੈ,
ਜਿਹੜਾ ਤੂੰ ਕਾਲਾ ਚੀਨਾ ਵੇਖ ਕੇ, ਉਹਦਾ ਭਰਾ।
ਲਾਈ ਯਾਰ
ਇਹਦੀ ਮਾਂ ਵੀ ਕਾਲੀ ਚੀਨੀ ਹੈ।
ਸੋਹਣਾ ਬੱਚਾ ਹੈ।
ਬੱਚੇ ਰੱਖੀ ਬਣਾ ਕੌਣ ਯਾਰ ਲੋਗਾ ਤੂੰ।
ਠੀਕ ਹੈ, ਡਰਦਾ ਰਵਾ ਕਿਹੜਾ ਹੈ ਬਸ
ਹੈ ਬਈ ਆਹ ਦੋ ਖੁੱਡੇ ਆ ਸੋਨੀ ਦੇ
ਆਸ ਭਾਈ ਦੇ।
ਤੇ ਆ ਸਫਾਈ ਤੇ ਰੱਖਿਆ ਬੰਦਾ ਤੇ ਆ ਸਾਂਭ ਦਾ ਕਬੂਤਰ ਬਈ।
ਆਹ ਬੱਚਾ ਬਾਈ ਫੜ ਕੇ ਲਿਆਇਆ, ਚਿੱਟੀਆਂ ਅੱਖਾਂ ਦਾ, ਲਾਲ ਡੱਬਾ ਜਿਹਾ।
ਇਹ ਵੀ ਉਹਦਾ ਭਰਾ ਹੀ ਆ।
ਉਹਦਾ ਭਰਾ ਹੀ ਹੈ। ਠੀਕ ਹੈ। ਪੱਲੇ ਪੁੱਲੇ ਬਹੁਤ ਚੌੜੇ ਨਾ। ਇਹ ਕੀ ਫਿਰ ਛੱਡੇਗਾ ਬਾਜੀਆਂ ਕਿ ਨਹੀਂ?
ਹਾਂ, ਛੱਡਾਂਗੇ ਵੀ।
ਤੇ ਤਿੰਨਾਂ ਚਾਰਾਂ ਘਰਾਂ ਦੇ ਕਬੂਤਰ ਇਕੱਲੇ ਬਿਠਾ ਲੈਂਦਾ ਵੀ ਆ ਨਿੱਕੀ ਛਤਰੀ ਇਹਦੇ ਕੋਲੇ ਹੈ ਵੇ। ਆ ਚਾਰਾਂ ਘਰਾਂ ਦੇ ਕਬੂਤਰ ਬਿਠਾਉਂਦਾ ਸੀ, ਨਿੱਕੀ ਛਤਰੀ ਵਾਲਾ ਬਾਈ।
ਛਤਰਾ ਛਤਰਾ ਇਹ
ਵੱਡੀ ਛਤਰੀ ਲਾਈ ਬੈਠਾ ਕਹਿੰਦਾ ਛਤਰੀ ਆ ਉਹ ਆ ਤੇਰਾ ਗੋਰ ਲਾਈ ਬੈਠਾ ਫਿਰ।
ਇਹਦਾ ਊਂ ਲੱਗਾ ਲੀੜਾ, ਇਹਦਾ ਬੱਚਾ ਬਿਠਾਇਆ ਪੁਰਾਣਾ।
ਠੀਕ ਹੈ, ਠੀਕ ਹੈ। ਦਿਖਾ ਕੋਈ ਚੰਗਾ ਜਿਹੜਾ ਛੱਡਿਆ ਛੁੱਡਿਆ, ਬਾਜੀ ਬੂਜੀ ਛੱਡਿਆ ਵਾ।
ਆਹ ਛੱਡਿਆ ਸੀ ਪਿਛਲੀ ਵਾਰ ਯਾਰ।
ਅੱਛਾ,
ਇਹ ਵੀ ਆਪਣੇ ਨਾਲ ਸਾਂਝੀ ਨਹੀਂ ਕੀਤੀ ਕਿਸੇ ਨੇ ਯਾਰ।
ਚਿੱਟੀਆਂ ਅੱਖਾਂ ਦਾ, ਲਾਲ ਚੀਨਾ। ਅੱਛਾ, ਜਿਹੜਾ ਜ਼ਿਆਦਾ ਸੀਗਾ ਪਹਿਲਾਂ, ਹੁਣ ਝਾੜ ਪਾ ਕੇ ਹੋ ਗਿਆ ਨਾ।
ਹਾਂ, ਇਹ ਹੋ ਗਿਆ।
ਠੀਕ ਹੈ। ਕਿਹੜੇ ਪਿੰਡ ਛੱਡੇ ਇਹ?
ਇਹ ਚੌਥਾ ਚੌਥਾ ਹਾਰ ਗਿਆ ਸੀਗਾ ਰੰਸ ਵਾਲੇ।
ਰਾਂਸ ਵਾਲੇ।
ਹਾਂ,
ਠੀਕ ਹੈ। ਹੁਣ ਇਹ ਬੱਚਿਆਂ ਦੇ ਲਾਤਾ।
ਇਹ ਬੱਚਿਆਂ ਤੇ
ਠੀਕ ਹੈ, ਠੀਕ ਹੈ। ਸੋਹਣਾ ਬੱਚਾ ਦਾ ਬਈ। ਜਿਹੜੇ ਮਗਰ ਬੈਠੇ ਹੋ ਲਾਲ ਜੇ ਆਵੇ ਆ ਕਿਵੇਂ
ਆ ਵੀ। ਹਾਂ, ਉਹਦਾ ਬੱਚਾ ਕਾਲੀ ਚੀਨੀ ਦਾ,
ਇਹ ਜਿਹੜੀ ਪਹਿਲਾਂ ਕਬੂਤਰੀ ਦਿਖਾਈ ਸੀ।
ਜਿਹੜੇ ਤੈਨੂੰ ਕਬੂਤਰੀ ਵਿਖਾਈ ਸੀ
ਹੂੰ
ਪਿਛਲੀ ਵਾਰ ਤਾਂ ਛੱਡੇ ਨਹੀਂ ਯਾਰ, ਤੈਨੂੰ ਪਤਾ ਕੰਮ ਕੁੰਮ ਚ ਰਹਿ ਗਏ।
ਹਾਂ, ਪਿਛਲੀ ਵਾਰ ਤਾਂ ਵੱਡੇ ਓਟੀ ਦੇ ਲੱਗੇ ਸੀ ਨਾ।
ਇੱਕ ਅੱਧੀ ਛੱਡੀ ਆ,
ਠੀਕ ਹੈ।
ਐਤਕੀ ਛੱਡਾਂਗੇ,
ਇਹ ਕੀ ਕਰੜੇ ਕਰ ਕਰ ਛੱਡਨੇ ਆ।
ਐਤਕੀ ਫੁੱਲ ਹੀ ਛੱਡਾਂਗੇ।
ਦੇਖੋ ਵੀ ਖੱਟੀਆਂ ਅੱਖਾਂ, ਕਾਲੀ ਨੋਕ ਆ, ਕਾਲਾ ਚੀਨਾ ਹੀ ਬੱਚਾ। ਬਹੁਤ ਸੋਹਣੇ ਆ ਬਈ ਕਬੂਤਰ ਦਾ। ਇਹ ਕੀ ਬਾਈ ਕੱਢੂ ਕਰਦਾ, ਪਿਛਲੀ ਵਾਰ ਤਾਂ ਨਹੀਂ ਛੱਡੇ ਛੁੱਡੇ।
ਆਹ ਆਪਣੇ ਪੁਰਾਣੇ ਰਸਤਿਆਂ ਚੋਂ ਜਿਹੜੇ ਆਪਣੇ ਜਿੱਤੇ ਸੀਗੇ।
ਠੀਕ ਹੈ ਜੀ। ਅੱਖਾਂ ਬਹੁਤ ਸਾਫ਼ ਆ ਨਾ, ਖੱਟੀਆਂ ਖੱਟੀਆਂ।
ਹੂੰ, ਤੇ ਪੁਰਾਣਿਆਂ ਚੋਂ ਆ।
ਉਹਦਾ ਘੁਮਾਤਾ ਹੀ ਕਬੂਤਰ ਪੁਰਾਣੀ ਦਾ।
ਉਹ ਤਾਂ ਗਮਾਚ ਗਏ। ਕਬੂਤਰ ਗਾਂਹ ਦਿੱਤਾ ਵਾ ਸੀ, ਉੱਥੋਂ ਬੱਚਾ ਲੈ ਕੇ ਆਇਆ।
ਠੀਕ ਹੈ, ਠੀਕ ਹੈ। ਇਹ ਕਬੂਤਰ ਹੈ?
ਪੱਠਾ ਹੈ ਤਾਂ ਪੱਠਾ ਕਿ ਪੱਠੇ ਦਾ ਕੋਈ ਨਹੀਂ ਪਤਾ।
ਅੱਛਾ, ਠੀਕ ਹੈ।
ਆ ਉਹਦਾ ਪੱਠਾ, ਇਹ ਛੱਡਣਾ ਐਤਕੀ।
ਹਾਂ, ਲਾਲ ਨੋਕ ਆ ਨਾ। ਪਟਨ ਵਾਲਾ ਨਹੀਂ ਕਿ ਸਰਫਰ ਆ?
ਫਰਸਰ ਹੋਇਆ ਹੁਣੇ ਆਈਂ ਛੱਡ ਦਾਂਗੇ ਯਾਰ।
ਤੇ ਇਹ ਪਟਨਾ ਦਾ ਪਊਗਾ ਫਿਰ, ਤਾਂ ਹੀ ਛੱਡਿਆ ਜਾਊਗਾ।
ਹਾਂ, ਜੇ ਝਾੜ ਪਾ ਕੇ ਮੁੜ ਕੇ ਫਿਰ ਰੋਕ ਲਾਂਗੇ ਇਹਨੂੰ।
ਠੀਕ ਹੈ। ਹੂੰ
ਪਹਿਲਾਂ ਪਹਿਲਾਂ ਪਹਿਲੀ ਛੁੱਟ ਗਿਆ ਤਾਂ ਠੀਕ ਆ, ਨਹੀਂ ਰੋਕ ਲਾਂਗੇ। ਬੱਚਾ ਚੰਗਾ ਇਹ, ਇਹ ਉਹਦਾ ਬੱਚਾ ਹੈ।
ਹਾਂ, ਸੋਹਣਾ। ਉਹ ਵੇਟ ਜੇ ਨਹੀਂ ਤੋੜੀ ਬੈਠੇ, ਘੱਟ ਕਿ ਨਹੀਂ ਕਰੀ ਬੈਠੇ, ਵਧ ਗਿਆ ਪਏ।
ਨਹੀਂ ਨਹੀਂ, ਸਹੀ ਹੈ।
ਠੀਕ ਹੈ।
ਇਹ ਕਬੂਤਰੀ ਇਹ ਉਹਦੀ ਮਾਂ ਹੈ।
ਆ ਜਿਹੜਾ ਹੁਣ ਦਿਖਾਇਆ ਸੀ।
ਹਾਂ, ਇਹ ਲੱਖੇ ਤੋਂ ਲਿਆਂਦੀ ਆ।
ਠੱਲ ਪਾਈ ਵੀ ਨਾ।
ਹਾਂ, ਦੋ ਠੱਲਾਂ ਵਾਲੀ ਆ ਇਹ, ਬਾਈ ਛੁੱਟੀ ਵੇ ਵੀ।
ਹੂੰ, ਠੀਕ ਹੈ ਜੀ। ਇਹਦੇ ਪਹਿਲਾਂ ਵਧੀਆ ਉੱਡੇ ਬੱਚੇ।
ਹਾਂ, ਪਹਿਲਾਂ ਬਹੁਤ ਉੱਡਿਆ।
ਤੇ ਜਿਹੜਾ ਵੱਡਾ ਹਰਾ ਵੱਡਾ ਕਬੂਤਰ ਬੈਠਾ ਸ਼ਾਹ ਖਾ ਮਗਰ ਬੈਠਾ।
ਹਾਂ, ਤੈਨੂੰ ਪੁਰਾਣਾ ਕਬੂਤਰ ਵਿਖਾਵਾਂ ਤੈਨੂੰ ਇੱਕ ਤਾਂ ਚੱਲ ਤੈਨੂੰ ਵੀ ਤੈਨੂੰ ਪੁਰਾਣਾ ਕਬੂਤਰ ਵਿਖਾਉਣਾ, ਪੁਰਾਣੇ ਕਬੂਤਰਾਂ ਚ ਮੇਰੇ।
ਜਿਹੜੇ ਪਹਿਲਾਂ ਹੁੰਦਾ ਸੀ ਬਿਮਾਰੀ ਪੈ ਗਈ ਸੀ ਜਿਹੜੇ ਉਹਤੇ ਤਾਂ ਮਰ ਗਏ ਸੀ ਨਾ।
ਹਾਂ, ਆ ਰਹਿ ਗਿਆ ਉਹ ਚੋਂ।
ਆਹ ਰਹਿ ਗਏ ਹੈ।
ਹਾਂ,
ਸ਼ਾਹ ਖਾ ਕਬੂਤਰ ਆ ਬਈ, ਵੱਡਾ ਕਬੂਤਰ ਆ ਮੀਰਾ ਵਾ।
ਇਹ ਮੀਰਾ ਵਾ ਪਿਓਰ। ਇਹ ਹੈਗਾ ਸ- ਯਾਨੀ ਕਿ ਸੱਤਾਂ ਕੁ ਸਾਲਾਂ ਦਾ। ਇਹਦਾ ਪਿਓ ਵੀ ਹੈਗਾ ਹਜੇ, ਉਹ ਗਾਂਹ ਦਿੱਤਾ ਵਾ ਇਹ।
ਅੱਛਾ, ਠੀਕ ਹੈ ਠੀਕ ਹੈ।
ਉਹ ਹੈ ਹੋਊਗਾ, ਉਹਦੀ ਉਮਰ ਹੋਊਗੀ ਸਤਾਰਾਂ ਅਠਾਰਾਂ ਸਾਲ।
ਇਹ ਇਹਦੀ ਉਮਰ ਹੈਗੀ ਸੱਤ ਕੁ ਸਾਲ। ਇਹਨੂੰ ਛੱਡਿਆ ਤਾਂ ਨਹੀਂ, ਕਿਉਂ ਹੀ ਰੋਕਿਆ ਵਾ?
ਹਾਂ, ਇਹ ਨਹੀਂ ਵੀ ਰੋਕਿਆ ਵਾ ਇਹ।
ਠੀਕ।
ਹਾਂ
ਲੰਮਾ ਬਹੁਤ ਆ ਕਬੂਤਰ ਨਾ।
ਹਾਂ, ਪੱਲੇ ਪੁੱਲੇ ਬਾਹਲੇ ਡੀਪ, ਇਹ ਰੋ ਤਾਂ ਹੀ ਰੋਕਿਆ ਵਾ ਨਾ। ਇਹਦੀ ਮੁੜ ਕੇ ਪੱਠੇ ਪਤਾ ਕਿਵੇਂ ਪੱਠੀਆਂ ਕੱਢਦਾ ਇਹ।
ਹਾਂ,
ਇਹਦੀ ਪੱਠੀ ਹੈਗੀ, ਇਹ ਤੁਹਾਨੂੰ ਵਿਖਾਵਾਂ। ਆ ਇਹਦੀ ਪੱਠੀ ਆ, ਉਹ ਬੈਠਾ ਸ਼ਾਹ ਅੱਖੇ ਦੀ
ਅੱਛਾ, ਖੱਟੀਆਂ ਦੀ ਕੱਢਿਆ ਬਰੜੀ ਹੈ, ਖੱਟੀ ਕਾਲੀ ਦੀ।
ਬਰੜੀ ਐਂ ਕੱਢਦਾ।
ਹਾਂ, ਇਹ ਵੀ ਨਹੀਂ ਛੱਡੀ ਪਰ ਪਿਛਲੀ ਵਾਰ ਤਾਂ ਸੱਚ ਉਹੀ ਹੈ ਨਾ, ਰੋਕ ਛੱਡੇ ਨਹੀਂ ਕਿਤੇ ਤੋਂ।
ਮੈਂ ਇਹ ਨਹੀਂ, ਇਹ ਨਹੀਂ ਛੱਡੀ, ਇਹ ਐਤਕੀ ਛੱਡੂਗਾ। ਹਾਂ, ਉਹ ਮੈਂ ਦੇ ਦਿੰਦਾ ਹੁੰਦਾ ਯਾਰ, ਵੀ ਗਾਂਹ ਕੋਈ ਲੈ ਗਿਆ, ਕੋਈ ਇੱਕ ਦੋ ਜਣੀ ਕੀ ਦੇ ਗਿਆ।
ਹੂੰ, ਠੀਕ ਹੈ ਠੀਕ ਹੈ।
ਬੱਚੇ ਮੈਂ ਕਢਾਉਣਾ ਘੱਟ, ਤੈਨੂੰ ਪਤਾ ਹੀ ਆ ਵੀ ਦੋ ਜਾਂ ਚਾਰ ਹੀ ਕਢਾਉਣਾ ਹੁੰਦਾ ਇੱਕ ਜੋੜੀ ਦੇ, ਬਸ ਉਹ ਮੈਂ ਹੀ ਦੇ ਦਿੰਦਾ, ਐਤਕੀ ਹੀ ਛੱਡੂਗਾ।
ਹਾਂ ਹਾਂ। ਹੂੰ ਹੂੰ, ਠੀਕ ਹੈ ਜੀ। ਇਧਰਲੇ ਪਾਸੇ ਵੀ ਦਿਖਾ ਯਾਰ, ਕਾਲੇ ਚੀਨੇ ਜੇ ਬੈਠੇ ਜਿਹੜੇ, ਉਹ ਵੀ ਦਿਖਾ ਦੇ।
ਦੇ ਉੜਦੇ ਤਾਂ
ਤੇ ਪਰ ਪਰ ਨਹੀਂ ਪਰ ਨਹੀਂ ਚੌੜ ਨੂੰ ਰਹਿ ਗਈ ਚੌੜ।
ਆਏ ਆ, ਭਗਾਈ ਕਰਕੇ ਮੁੜਿਆ ਉਹਨੇ ਬਾਈ।
ਜੇ ਜੇ ਤੁਸੀਂ ਸ਼ੌਂਕ ਰੱਖਣਾ,
ਹਾਂ
ਜੇ
ਉਹ ਵੇਖ ਮਾਰਨਗਾ ਕਿਤੇ ਕੋਠੇ ਤੇ ਫਿਰਦੇ ਨੇ, ਮਾਰੀ ਨਿਗਾ ਵੀ ਬਾਪੂ ਦਾ ਆਪਣੇ ਤੋਂ ਤਿੱਗਣੀ ਉਮਰ ਦਾ ਤੇ ਸ- ਸਬਜ਼ੀਆਂ ਲਾਈ ਬੈਠਾ ਕੋਠਾਂ ਦੇ, ਤੇ ਤੁਸੀਂ ਬਿਠਾ ਰੱਖਿਆ ਸਾਂਭੀ ਜਾਂਦੇ ਆ।
ਹਾਂ ਹਾਂ ਹਾਂ।
ਕੀ ਦਿੱਤਾ ਇਹਨਾਂ ਨੇ?
ਉੱਡਦੇ ਉੱਡਦੇ ਫੇਰ ਵੀ ਨਹੀਂ, ਫੇਰ ਵੀ ਨਹੀਂ।
ਆਹ।
ਹੈ ਓਏ, ਇਧਰ ਨੂੰ ਕਰ ਵੀਡੀਓ। ਜੇ ਜੇ ਕਿਤੇ ਭੌਂਕਣ ਦਾ ਖਿਤਾਬ ਮਿਲਦਾ ਨਾ, ਵੀ ਭੌਂਕੇ ਜਿਹੜੇ ਭੌਂਕਦੇ ਆ ਜਿਹਨੂੰ ਵੀ ਅਵਾਰਡ ਦਿੰਦੇ ਹੁੰਦੇ, ਤਾਂ ਪਹਿਲਾ ਅਵਾਰਡ ਉਹ ਬੰਦੇ ਨੂੰ ਜਾਣਾ ਸੀ ਤੇ ਦੂਜਾ ਜਾਣਾ ਸੀ ਤੈਨੂੰ। ਇਹ ਤੈਨੂੰ ਦੱਸਤਾ ਮੈਂ।
ਕਿਆ ਬਣਾ ਲਾ ਯਾਰ, ਕੋਟਰ ਖੈਰ ਦੂ ਕਹਿੰਦਾ ਇੰਨੀ ਵਾਟ ਵੀਡੀਓ ਬਣਾ।
ਹਾਂ, ਇਹ ਭੌਂਕਣ ਦਾ ਅਵਾਰਡ ਹੀ ਹੈ ਨਹੀਂਗਾ, ਇਹ ਸ਼ੁਰੂ ਕਰਦੇ ਆ ਇਹ ਕੰਮ।
ਨਹੀਂ, ਉਹ ਉਹਦਾ ਦੱਸ ਦੇ ਉਹਨੂੰ ਕਿਵੇਂ ਰਵਾ ਤਿਆਰ ਕਿਵੇਂ ਕਰੂਗਾ ਇਹ।
ਹਾਂ, ਇਹ ਸ਼ੁਰੂ ਨਾ ਆਪਾਂ ਅਵਾਰਡ ਕਰਦੇ ਆ ਵੀ ਭੌਂਕੇ ਦਾ ਅਵਾਰਡ ਇੱਕ ਬਣਾਉਣੇ ਆ ਆਪਾਂ ਆਪਣੇ ਗਵਾੜ 'ਚ।
ਚਲ ਇਧਰਲੇ ਵੀ ਦਿਖਾ ਯਾਰ ਤੂੰ।
ਆ ਵੀ ਪੁਰਾਣਾ ਕਬੂਤਰ ਆ ਯਾਰ।
ਵੱਡਾ ਕਬੂਤਰ ਵੀ।
ਹਾਂ, ਚੱਕਿਆ ਤਾਂ ਬਾਜੀ ਚੋਂ ਹੀ ਆ ਤੇ ਪਰ ਇਹ ਜਾਣੀ ਕਿ ਦੂਜੀ ਬਾਜੀ ਜ- ਜਿੱਤ ਕੇ ਚੱਕਿਆ ਵਾ।
ਠੀਕ ਹੈ,
ਦੋ ਮੋਹਰਾਂ ਲੱਗੀਆਂ ਸੀ ਇੱਥੇ।
ਠੀਕ ਹੈ। ਦੋ ਮੋਹਰਾਂ ਲੱਗੀਆਂ।
ਹਾਂ, ਨਹੀਂ, ਇਹ ਬੱਚੇ ਨਹੀਂ ਕੱਢਦਾ ਯਾਰ।
ਇਹਦੇ ਬੱਚੇ ਕਢਾਏ ਆ ਕਿਤੇ? ਹਾਂ, ਦੰਡ ਉਹ ਧਰੋਂ ਨਹੀਂ ਵੱਡੇ।
ਆ ਬੱਚੇ ਨਹੀਂ ਬੰਦੇ ਦੇ ਅੰਡੇ।
ਠੀਕ ਹੈ, ਠੀਕ ਹੈ।
ਇੱਕ ਦੋ ਵਾਰੀ ਕਢਾਏ ਹੈਗੇ ਬੱਚੇ, ਅਹ ਉਹ ਜਾਣੀ ਗਵਾਚ ਗੂਚ ਗਏ ਪਿੰਡ 'ਚ ਹੀ।
ਅੱਛਾ,
ਹੁਣ ਬੱਚੇ ਬੁੱਚੇ ਨਹੀਂ ਇਹਦੇ, ਬੱਚੇ ਬੰਦੇ ਨਹੀਂ ਇਹਦੇ।
ਕਬੂਤਰ ਸੋਹਣਾ ਹੈ ਨਾ।
ਹਾਂ,
ਠੀਕ ਹੈ ਬਈ। ਆ ਇੱਕ ਹੋਰ ਬੈਠਾ ਕਾਲਾ ਚੀਨਾ ਜਿਹਾ।
ਓਏ ਬਚ ਗਿਆ, ਬਚ ਗਿਆ, ਬਚ ਗਿਆ। ਆਹ ਡੋਗ ਤੋਂ ਆਈ ਹੈ ਕਬੂਤਰੀ ਯਾਰ। ਜਿਹੜੇ ਨਾਮਦਾਰ ਵਾਲੇ ਕਬੂਤਰ ਵੱਜਦੇ ਆ, ਨਾਮਦਾਰ ਵਾਲੇ ਕਬੂਤਰ ਨਹੀਂ ਵੱਜਦੇ, ਇਹ ਡੋਕੋਂ ਆਈ ਵੀ ਆ।
ਕਿਹੜੇ? ਹਾਂ ਹਾਂ, ਠੀਕ ਹੈ।
ਆਈ ਇਹ ਲੱਖੇ ਥਰੂ ਆ, ਲੱਖੇ ਕੋਲੇ ਸੀ।
ਅੱਛਾ, ਤੇ ਇਹਦੇ ਕਢਾਏ ਬੱਚੇ?
ਮੈਂ ਤਾਂ ਬੱਚੇ ਕਢਾਉਣ ਨੂੰ ਲਿਆਂਦੀ ਆ।
ਠੀਕ ਹੈ, ਠੀਕ ਹੈ। ਪੱਲਾ ਇਹਦੇ ਵੀ ਡਬਲ ਆ ਨਾ।
ਹੂੰ, ਇਹ ਬੱਚੇ ਕਢਾਉਣ ਵਾਸਤੇ ਲਿਆਂਦੀ ਆ।
ਹੂੰ, ਇਹ ਲਾਈ ਆ ਹੁਣ?
ਹਾਂ, ਲਾਈ ਵੀ। ਇਹਦਾ ਬੱਚਾ ਤੈਨੂੰ ਵਿਖਾਇਆ ਸੀ ਉਧਰ।
ਅੱਛਾ, ਉਹ ਉਧਰਲਾ ਪਰਲਾ।
ਹਾਂ, ਇੱਕ ਇਹਦਾ ਬੱਚਾ ਹੋ ਰਿਹਾ, ਉਹ ਜਿਹੜਾ ਲਾਲ ਚੀਨਾ ਸੀਗਾ ਉਹ ਇਹਦਾ ਬੱਚਾ ਸੀ।
ਠੀਕ ਹੈ, ਠੀਕ ਹੈ। ਹਾਂ, ਤੇ ਆਹ ਕਾਲਾ ਚੀਨਾ ਵੀ ਇਹਦਾ ਹੀ ਹੈ ਨਾ?
ਇੱਕ ਆਹ ਕਾਲਾ ਚੀਨਾ ਇਹਦਾ।
ਇਹ ਤਾਂ ਪਹਿਲਾਂ ਦੇਖ ਲਿਆ।
ਹਾਂ,
ਠੀਕ ਹੈ।
ਤੇ ਦੋ ਬੱਚੇ ਨੇ ਤੇ ਇੱਕ ਆਹ ਛੱਡਣਾ ਐਤਕੀ। ਪਿਛਲੀ ਵਾਰ ਇਹ ਰਹਿ ਗਿਆ, ਐਤਕੀ ਵਿੱਥਾਂ ਹੀ ਪਊ ਮੇਰੇ ਹਿਸਾਬ ਨਾਲ। ਇਹ ਘਰੇ ਬਹੁਤ ਉੱਡਿਆ ਵਾ।
ਹੂੰ, ਬਹੁਤ ਉੱਡਿਆ ਕਰੇ।
ਇਹਦੇ ਪੱਲੇ ਦੇ
ਹਾਂ, ਪੱਲੇ ਇਹਦੇ ਵੀ ਵੱਡੇ ਆ। ਪੱਟਣ ਪੁੱਟਣ ਵਾਲਾ ਸਿਸਟਮ ਜਮਾ ਹੀ ਹੈ ਨਹੀਂ, ਕੋਈ ਨਹੀਂ ਪੱਟਣਾ।
ਨਹੀਂ ਪੱਟਾਂਗੇ ਐਤਕੀ, ਆਹ ਪੱਟੂਗਾ ਮੈਂ, ਪੱਟ ਕੇ ਫਰਸਰ ਕਰਾਂਗਾ।
ਅੱਛਾ, ਨਹੀਂ ਤਾਂ ਫਿਰ ਸਾਰੇ ਇਕੱਠੇ ਹੀ ਆ ਜਾਣਗੇ।
ਹਾਂ, ਇਹ ਪਿਛਲੀ ਵਾਰ ਰਹਿ ਗਿਆ ਸੀਗਾ ਯਾਰ।
ਹੂੰ ਹੂੰ। ਅੱਛਾ, ਪਿਛਲੀ ਵਾਰ ਤਾਂ ਫਿਰ ਤੂੰ ਨਾਲੇ ਨਾ ਮੈਂ ਅੱਧੇ ਇੱਕ ਬਿਮਾਰ ਹੋ ਗਏ ਤੇ ਇੱਕ ਤੂੰ ਡਿਊਟੀ ਤੇ ਸੀਗਾ ਉਦੋਂ, ਹਨਾ?
ਤੇ ਹਾਂ, ਇੱਕ ਡਿਊਟੀ ਤੇ ਸੀ ਇੱਕ, ਜਦੋਂ ਮੈਂ ਕੱਢਿਆ ਟਾਈਮ ਤਾਂ ਮੇਰੇ ਕੋਲ ਲੱਗਦਾ ਨਹੀਂ ਸੀਗਾ, ਇਹ ਕੋਠੀ ਤੇ ਬਹਿਣ ਲੱਗ ਗਿਆ।
ਹਾਂ। ਅੱਛਾ,
ਇੱਕ ਵਾਰੀ ਇੱਕ ਦੋ ਵਾਰੀ ਕੋਠੀ ਤੇ ਬਹਿ ਗਿਆ, ਫਿਰ ਮੈਂ ਬੰਦ ਹੀ ਕਰਤਾ। ਪਿਛਲੀ ਵਾਰ ਦਾ ਬੰਦ ਹੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਤੇ ਇੱਕ ਇਹਦੀ ਇਸੇ ਦੀ ਭੈਣ ਆ, ਤੈਨੂੰ ਵਿਖਾਵਾਂ, ਉਹ ਵੀ ਛੱਡਣੀ ਆ ਇਹਦੇ। ਆਹ ਉਸੇ ਦੀ ਭੈਣ ਆ। ਇਹ ਵੀ ਬਹੁਤ ਉੱਡੀ ਆ।
ਹੂੰ, ਅੱਖ ਇਹਦੀ ਵੀ ਬਹੁਤ ਸਾਫ਼ ਹੈ ਨਾ।
ਹਾਂ, ਇਹ ਬਹੁਤ ਉੱਡੀ ਵੀ ਆ। ਇਹ ਐਤਕੀ ਇਹ ਛੱਡਣੀ ਆ, ਦੋਨੇ ਭੈਣ ਭਰਾ ਹੀ ਛੱਡਣੇ ਆ।
ਠੀਕ ਹੈ ਜੀ। ਊਂ ਬਾਜ਼ੀਆਂ ਤਾਂ ਆਪਾਂ ਨੇੜੇ ਨੇੜੇ ਲਾਂਗੇ, ਛੱਡ ਦੂਰ ਤੋਂ ਹੀ ਛੱਡ ਦੇਣਾ ਲੋਕਲ ਦੀਆਂ।
ਨਾ ਨਾ, ਦੂਰ ਨਹੀਂ। ਆ ਪਿਓ ਆ ਉਹਦਾ ਜਿਹੜਾ ਪਹਿਲਾਂ ਵਿਖਾਇਆ।
ਜਿਹੜੇ ਪਹਿਲਾਂ ਦਿਖਾਏ ਆ ਸੇਮ ਹੀ ਹੈ ਜਮਾਂ ਨਾ, ਸਾਰੇ ਇੱਕੋ ਜਿਹੀ ਹੈ।
ਹੂੰ, ਇਹਦੇ ਭੈਣ ਭਾਈ ਸਾਰੇ ਬਾਈਆਂ ਜਿੱਤੇ ਵੇ ਆ।
ਅੱਛਾ, ਇਹ ਕਿੱਥੋਂ ਆਇਆ?
ਇਹ ਘਰ ਦਾ ਹੀ ਸੀਗਾ ਪੱਠਿਆਂ ਤੋਂ।
ਠੀਕ ਹੈ, ਠੀਕ ਹੈ। ਉਹ ਭਾਈ।
ਉਹ ਜੋੜੀ ਮੈਂ ਦੇ ਦੇ ਬੈਠਾ ਗਾਂ, ਤੈਨੂੰ ਪਤਾ ਯਾਰ ਮੈਂ ਦੇ ਦਿੰਦਾ ਹੁੰਦਾ, ਤੇ ਮੁੜ ਕੇ ਉਹ ਗਾਂਹ ਪਿਛਾਂਹ ਹੋ ਗਈ।
ਅੱਛਾ
ਇਹਦੇ ਭੈਣ ਭਾਈ ਵੀ ਵੰਡ ਤੇ ਮੈਂ।
ਅੱਛਾ,
ਆਹ ਉਹਨਾਂ ਦੀ ਮਾਂ ਹੈ।
ਹੈ ਜਮਾ ਇੱਕ ਚੀਜ਼ ਹੀ ਯਾਰ, ਇਹ ਵੀ ਉਵੇਂ ਇਹਦੇ ਅੱਖ ਜੀ ਕਿਵੇਂ ਕਿਵੇਂ ਲੱਗਦਾ।
ਇਹ ਆਈ ਹੈ, ਇਹ ਮੇਰੇ ਕੋਲ ਆਈ ਸੀ ਯਾਰ।
ਅੱਛਾ, ਇਹ ਆਈ ਸੀ।
ਹਾਂ, ਇਹ ਆਪਣੇ ਏਰੀਏ ਦਾ ਕੋਈ ਨਾਮੀ ਖਿਡਾਰੀ ਆ, ਉਹਦੀ ਆਈ ਸੀ
ਅੱਛਾ, ਠੀਕ ਹੈ ਠੀਕ ਹੈ।
ਤੇ ਇਸੇ ਦੀ ਪੱਠੇ ਕਢਾਏ ਫਿਰ ਆਪਾਂ।
ਦੋ ਇਹਦੇ ਐਤਕੀ ਹੈਗੇ ਤੇ ਹੁਣ ਉਹ ਪਹਿਲਾਂ ਵਾਲੇ ਸੱਚ ਨਾ, ਹੁਣ ਆਂਡੇ ਧਰੇ ਵੇ।
ਉਹ ਆਂਡੇ ਧਰੇ ਵੇ ਆ,
ਠੀਕ ਹੈ ਠੀਕ ਹੈ।
ਤਿੰਨ ਸੀਗੇ, ਇੱਕ ਤਿੰਨ ਸੀ ਇਹਦੇ, ਇੱਕ ਉਹ ਸੋਨੇ ਨੂੰ ਦਿੱਤਾ ਰਾਜੂ ਘਰ, ਜਿਹੜੇ ਜਿਹਦੇ ਬੱਚੇ ਉੱਡਦੇ ਆ, ਇਹ ਇਹਦੇ ਭਰਾ ਭਰਾ ਦੇ ਉੱਡਦੇ ਆ।
ਅੱਛਾ, ਠੀਕ ਹੈ ਠੀਕ ਹੈ ਠੀਕ ਹੈ।
ਤੇ ਇੱਕ ਆਹ ਕਬੂਤਰ ਐਤਕੀ ਇਹਦਾ ਇੱਕ ਬੱਚਾ ਕਢਾਇਆ।
ਇਹਦੀ ਅੱਖ ਹੋਰ ਹਿਸਾਬ ਦੀ ਐ, ਸੁਰਮਾ ਪਾਇਆ ਹੁੰਦਾ ਨਾ।
ਹਾਂ, ਇਹ ਵੀ ਲੱਖੇ ਤੋਂ ਆਇਆ ਯਾਰ,
ਅੱਛਾ,
ਇਹ ਵੀ ਕਿਸੇ ਨਾਮੀ ਖਿਡਾਰੀ ਦਾ ਹੀ ਆ।
ਹੂੰ ਹੂੰ।
ਹਾਂ,
ਇਹ ਕੱਟ ਕਰੀ ਬੈਠਾ ਵੀ ਉੱਡਣ ਦਾ ਹਨਾ।
ਇਹ ਫਿਰ ਆਪਾਂ ਮੋੜਨਾ ਯਾਰ।
ਠੀਕ ਹੈ ਠੀਕ ਹੈ। ਮੋੜਨੇ ਕਬੂਤਰ ਦਾ ਕੱਟ ਹੀ ਚਾਹੀਦਾ, ਨਹੀਂ ਉੱਡ ਉੱਡ ਜਾਵੇ ਯਾਰ, ਅਗਲਾ ਫਿਰ ਗੁੱਸਾ ਕਰਦਾ।
ਹਾਂ, ਪੈਰ ਵੇ।
ਹੂੰ, ਪੈਰ ਪੂਰ ਬਹੁਤ ਵਧੀਆ ਬਈ।
ਇਹਦਾ ਐਤਕੀ ਇੱਕ ਬੱਚਾ ਕਢਾਇਆ ਹਜੇ ਛੋਟਾ।
ਅੱਛਾ,
ਜ਼ੋਰ ਲੱਗ ਜੂ ਇਹਨਾਂ ਦਾ,
ਕਿਵੇਂ
ਜ਼ੋਰ ਲੱਗ ਜੂ ਇਹਨੂੰ।
ਸੋਡਣਾ ਲੱਗ ਜੇ ਸਾਲੇ ਮੰਜੇ ਤੇ ਪਿਆ ਦਾ।
ਇੱਕ ਆ ਜਿਹੜਾ ਪੁਰਾਣਾ ਕਬੂਤਰ ਆਪਣਾ
ਇਹ ਵੀ ਬਰੜਾ ਨਾ।
ਆ, ਇਹ ਬਰੜਾ।
ਲੈ ਵੀ ਚਿੱਟੀ ਕਾਲੀ ਦਾ ਵੱਡਾ ਕਬੂਤਰ ਆ ਇਹ। ਉਹ ਸ਼ਾਹ ਅੱਖੇ ਦਾ ਬੱਚਾ।
ਨਹੀਂ, ਇਹ ਤਾਂ ਆਪਣੇ ਰਿਸ਼ਤੇਦਾਰੀ ਚੋਂ ਆਇਆ ਵਾ,
ਅੱਛਾ, ਠੀਕ ਹੈ ਠੀਕ ਹੈ। ਆਵੇ ਠੱਲ ਜੀ ਵੀ ਪਾਈ ਊਂ ਚੰਗੇ ਖਿਡਾਰੀ ਦਾ ਲੱਗਦਾ ਸਾਨ।
ਚੰਗੇ ਖਿਡਾਰੀ ਦਾ ਹੀ ਆ।
ਆਹ ਕਬੂਤਰ ਆ ਵੀ ਬਾਈ ਦੇ। ਤੇ ਵੀਡੀਓ ਨੂੰ ਦੱਸਿਓ ਕਮੈਂਟ ਕਰਕੇ ਕਿਵੇਂ ਲੱਗੇ ਕਬੂਤਰ, ਚੰਗੇ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਕਰਿਓ।
ਆਹ ਵੀ ਉੱਥੋਂ ਹੀ ਆਇਆ,
ਆਹ ਵੇ ਬਈ ਲਾਲ ਜੀ ਨੇ ਕਬੂਤਰ ਆ ਵੀ, ਕਾਲੀਆਂ ਨੁੰਦਰਾਂ, ਬਹੁਤ ਸੋਹਣਾ ਵੀ ਬੱਚਾ ਵੀ ਕਬੂਤਰ ਤੇਰਾ।
ਆਹ ਵੀ ਉੱਥੋਂ ਹੀ ਆਈ ਹੈ, ਇਹ ਵੀ ਉੱਥੋਂ ਹੀ ਆਈ ਹੈ।
ਇਹ ਵੀ ਲਾਲਚੀ ਨਹੀਂ ਹੈ, ਕਬੂਤਰੀ ਹੈ।
ਹਾਂ,
ਇਹਦੀ ਅੱਖ ਬਾਹਲੀ ਚੰਦਰੀ ਹੈ, ਝਾਕਦੀ ਭੈੜਾ ਭੈੜਾ ਨਾ।
ਇਹ ਬਹੁਤ ਉੱਡੀ ਆ, ਇਹ ਬੰਦ ਹੀ ਕਰਤੀ।
ਹਾਂ, ਇਹ ਤੇਰੇ ਕੋਲ ਉੱਡੀ ਕਿ ਕਿਤੇ ਹੋਰ?
ਨਹੀਂ, ਉੱਥੇ ਉੱਡੀ ਵੀ ਆ।
ਅੱਛਾ,
ਇਹ ਤਿੰਨ ਵਜੇ ਦੇ ਵਿੱਚ
ਤਿੰਨ ਵਜੇ ਤੇ ਉੱਡੀ ਸੀ।
ਹਾਂ, ਉਦੋਂ ਬਾਅਦ ਫਿਰ ਬੰਦ ਕਰਤੀ।
ਠੀਕ ਹੈ।
ਇਹਦਾ ਇਹਦਾ ਵੀ ਇੱਕ ਬੱਚਾ ਕਢਾਇਆ ਸੀ।
ਇਹ ਕਹਿੰਦਾ ਬਾਈ ਕਹਿੰਦਾ ਮੈਨੂੰ ਚਾਹ ਨਾ ਟਾਈਮ ਲੱਗ
ਇਹ ਪਹਿਲਾਂ ਲੱਖੇ ਕੋਲੇ ਸੀ, ਉਹਦੇ ਬੱਚੇ ਕਢਾਏ ਇਹਦੇ।
ਅੱਛਾ,
ਫਿਰ ਆਪਾਂ ਐਤਕੀ ਇਹਦਾ ਐਤਕੀ ਲੱਖੇ ਤੋਂ ਲੈ ਕੇ ਆਏ ਆ ਤੇ ਇਹਦਾ ਇੱਕ ਬੱਚਾ ਕਢਾਇਆ। ਇਹਦਾ ਬੱਚਾ ਵਿਖਾਵਾਂ ਤੈਨੂੰ?
ਹੂੰ, ਇਹਦਾ ਵੀ ਦਿਖਾ।
ਇਹ ਜਿਹੜੀ ਉਹ ਕਬੂਤਰੀ ਵਿਖਾਈ ਤੁਹਾਨੂੰ ਲਾਲ ਚੀਨੀ, ਉਹ ਸਤਾਰਾਂ ਫਰੀ ਆ, ਪੂਛ ਸਤਾਰਾਂ ਫਰ ਆ ਉਹਦੇ ਤੇ ਬੱਚਾ ਉਹਨੇ ਕੱ-
ਹੂੰ, ਅੱਛਾ, ਸਤਾਰਾਂ ਫਰ ਹੈ। ਪੂਛ ਬਈ ਚੈੱਕ ਕਰਾਏ ਨਹੀਂ ਅਸੀਂ ਮੰਨਦੇ ਗੇ।
ਉਹਦੀ ਚੈੱਕ ਕਰਾ ਦੇਣਾ ਤੈਨੂੰ।
ਆ ਉਹਦਾ ਬੱਚਾ।
ਠੀਕ ਹੈ, ਚਿੱਟੀਆਂ ਅੱਖਾਂ ਨਾ, ਸੋਹਣਾ ਬੱਚਾ।
ਇਹ ਵੀ ਛੱਡਣਾ ਐਤਕੀ, ਤਿਆਰ ਆ।
ਠੀਕ ਹੈ ਜੀ। ਸਤਾਰਾਂ ਫਰ ਦੇਖੇ ਨਹੀਂ ਯਾਰ, ਸਤਾਰਾਂ ਫਰ ਤਾਂ ਸਾਨੂੰ ਦਿਖਾ ਕੇ ਕਿੰਨੀ ਕੁ ਭਾਰੀ ਪੂਛ ਹੁੰਦੀ ਹੈ।
ਉਹ ਤੈਨੂੰ ਵਿਖਾ ਦਿੰਦਾ।
ਬੱਚਾ ਵੀ ਸੋਹਣਾ ਹੈਗਾ।
ਇਹ ਪੰਦਰਾਂ ਫਰਾ।
ਇਹ ਪੰਦਰਾਂ ਫਰਾਂ ਹੈ।
ਹਾਂ
ਇਹਦਾ ਹੁਣ ਝਾੜ ਝੂੜ ਪਾਇਆ ਬੋਣਾ।
ਹਾਂ
ਇਹ ਕੋਈ ਫਰਕ ਹੁੰਦਾ ਪੂਛਾਂ ਪਾਛਾਂ ਦੇ ਫਰਾਂ ਦਾ ਕਿ ਨਹੀਂ?
ਯਾਰ, ਆਪਾਂ ਤਾਂ ਮੰਨਦੇ ਨਹੀਂ।
ਹੂੰ ਉਹ ਨਾਰਮਲ ਤਾਂ ਕਿੰਨੇ ਬਾਰਾਂ ਹੁੰਦੇ ਕਿ ਚੌਦਾਂ ਹੁੰਦੇ?
ਬਾਰਾਂ ਫਰ ਹੁੰਦੇ ਆ।
ਹੂੰ, ਬਾਰਾਂ ਹੀ ਹੁੰਦੇ ਨਾ। ਇਹਦੇ ਫਰ ਜ਼ਿਆਦੇ ਇੱਕ ਤਾਂ। ਕਿੰਨੇ ਤੇਰੀ ਪੂਛ ਦੇ ਫਰ? ਇੱਕ ਹੀ ਹੈ। ਸਤਾਰਾਂ ਫਰੀ ਆ ਪੂੰਝੇ ਚ ਇਹਦੇ, ਸਤਾਰਾਂ ਫਰ ਹੁੰਦੇ ਆ ਕਹਿੰਦੇ। ਇਹ ਵੀ ਗਿਣ ਕੇ ਦਿਖਾ ਸਾਨੂੰ, ਐ ਨਹੀਂ ਅਸੀਂ ਮੰਨਦੇ।
ਲੈ ਬਈ, ਗਿਣ ਲਾ ਫਿਰ ਤੂੰ।
ਆਪ ਹੀ ਕਹਿਣਾ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ ਤੇ ਸਤਾਰਾਂ।
ਸਤਾਰਾਂ ਫਰ ਆ ਵੀ ਪੂਛ ਦੇ ਤੇ ਨਾਰਮਲ ਨੂੰ ਬਾਰਾਂ ਕੀ ਹੁੰਦੇ ਆ। ਕਬੂਤਰੀ ਵੀ ਬਹੁਤ ਸੋਹਣੀ ਹੈ, ਖੱਟੀਆਂ ਅੱਖਾਂ ਦੀ ਹੈ, ਲਾਲਚੀ ਨਹੀਂ ਹੈਗੀ। ਹੱਥ ਹੱਥ ਛੱਡੀ ਮੜਾ ਤਾਂ ਵਾਲਾ। ਹੋਰ ਸੇਲ ਨਹੀਂ ਗਈ, ਉਹੀ ਰੱਖੀ ਹੈ ਸ਼ੌਂਕ ਨਾਲ। ਹਾਂ, ਛੱਡ ਦੇ ਵੀ। ਲੈ ਵੀ ਆਹ ਸੀਗੇ ਬਾਈ ਦੇ ਕਬੂਤਰ। ਕਬੂਤਰ ਕਿਵੇਂ ਲੱਗੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
ਬਾਬੇ ਦੀ ਸਬਜ਼ੀ ਵਿਖਾ ਦੇ।
ਬਾਬਾ ਜੀ ਸਾਹਿਬ ਜੀ ਦੂਰ ਰਹਿ ਗਿਆ, ਰੋਜਾ ਜੀ ਸਾਡਾ।
ਹਾਂ, ਇਹ ਡਰਨਾ ਬਣਾਇਆ ਵਾ।
ਤੇ ਉਹ ਹੈਗੀ ਹੈ ਛਤਰੀ, ਇੱਥੇ ਲਾਈ ਹੁੰਦੀ ਛਤਰੀ ਇਹਦੀ।
ਤੂੰ ਛਤਰੀ ਭੜਕਾਈ ਦਾ ਅੱਗੇ ਨਾ ਭੜਕਾਈ ਜੇ
ਦੋ ਲੱਗਾਂ ਹੁੰਦੀਆਂ।
ਇੱਕ ਇੱਧਰ ਲੱਗੀ ਨੀ,
ਤੇਰੇ ਇਹਦਾ ਉਹ ਇੱਕ ਸ਼ਾਟ ਜਿਹਾ ਪਾ ਦਿੱਤਾ ਤੈਨੂੰ ਉਹਨਾਂ ਨੂੰ।
ਇਹ ਵੀ ਲਾਵਾਂਗੇ ਇਹਦਾ ਸ਼ਾਟ।
ਆਓ ਚਲੋ ਚਲੋ।
ਚਾਹ ਨਾ। ਠੀਕ ਹੈ ਬਈ, ਠੀਕ ਹੈ ਬਈ, ਮਿਲਦੇ ਹਾਂ ਅਗਲੀ ਵੀਡੀਓ 'ਚ। ਕਬੂਤਰ ਚੰਗੇ ਲੱਗੇ ਤਾਂ ਜਰੂਰ ਦੱਸਿਓ ਕਮੈਂਟ ਕਰਕੇ। ਧੰਨਵਾਦ, ਬਾਏ ਬਾਏ। ਕੁਝ ਕਹਿਣਾ ਚਾਹੋਗੇ?
ਕੰਮ ਕਰਨਾ ਚਾਹੁੰਦਾ ਉਹ ਤੋਰਦਾ।